ਸਾਡੇ ਦਰਦਾਂ ਵਿੰਨ੍ਹੇ ਬੋਲ ਵੇ ਰਾਹੀਆ ਸੁਣ ਜਾਵੀਂ। ਸਾਡੇ ਦਰਦਾਂ ਵਿੰਨ੍ਹੇ ਬੋਲ ਵੇ ਰਾਹੀਆ ਸੁਣ ਜਾਵੀਂ। ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ।
ਦੇਖੀ ਮਾੜਾ ਜਿਹਾ।
ਸਾਡੇ ਸੱਧਰਾਂ ਵਾਲੇ ਬੀਜ ਕੋਕੜੂ ਹੋ ਗਏ। ਸਾਡੇ ਸੱਧਰਾਂ ਵਾਲੇ ਬੀਜ ਕੋਕੜੂ ਹੋ ਗਏ। ਅਸੀਂ ਡੰਗ ਵਹਾਉਣੇ ਨਹੀਂਓ ਮਾਖੋ ਚੋ ਗਿਆ। ਅਸੀਂ ਡੰਗ ਵਹਾਉਣੇ ਨਹੀਂਓ ਮਾਖੋ ਚੋ ਗਿਆ। ਰਹੀਏ ਮਨ ਦੀ ਮਿੱਟੀ ਫੋਲ, ਰਹੀਏ ਮਨ ਦੀ ਮਿੱਟੀ ਫੋਲ ਵੇ ਰਾਹੀਆ ਸੁਣ ਜਾਵੀਂ। ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਅਸੀਂ ਧਰਮ ਦੇ ਠੇਕੇਦਾਰਾਂ ਹੱਥੋਂ ਠੱਗੇ ਵੇ। ਅਸੀਂ ਧਰਮ ਦੇ ਠੇਕੇਦਾਰਾਂ ਹੱਥੋਂ ਠੱਗੇ ਵੇ। ਜਿਨ੍ਹਾਂ ਜਾਤ ਪਾਤ ਦੇ ਪਾਏ ਹੋਏ ਝੱਗੇ ਵੇ। ਜਿਨ੍ਹਾਂ ਜਾਤ ਪਾਤ ਦੇ ਪਾਏ ਹੋਏ ਝੱਗੇ ਵੇ। ਅਸੀਂ ਕੀ ਕਰਨੀ ਗੱਲ ਗੋਲ ਵੇ ਰਾਹੀਆ ਸੁਣ ਜਾਵੀਂ। ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਅਸੀਂ ਆਪਣੇ ਲਈ ਨਾ ਯੁੱਧ ਕਦੇ ਵੀ ਲੜਿਆ ਏ। ਅਸੀਂ ਆਪਣੇ ਲਈ ਨਾ ਯੁੱਧ ਕਦੇ ਵੀ ਲੜਿਆ ਏ। ਜਿਵੇਂ ਸਰਹੱਦਾਂ ਤੇ ਫੌਜੀ ਚੰਦਰਾ ਮਰਿਆ ਵੇ। ਜਿਵੇਂ ਸਰਹੱਦਾਂ ਤੇ ਫੌਜੀ ਚੰਦਰਾ ਮਰਿਆ ਵੇ। ਅਸੀਂ ਕੀ ਕਰਨੀ ਗੱਲ ਗੋਲ ਵੇ ਰਾਹੀਆ ਸੁਣ ਜਾਵੀਂ। ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਜ਼ਹਿਰੀ ਨਾਗਾਂ ਦੀ ਅਜੇ ਸਿਰੀ ਚਿੱਪਣੀ ਬਾਕੀ ਏ। ਜ਼ਹਿਰੀ ਨਾਗਾਂ ਦੀ ਅਜੇ ਸਿਰੀ ਚਿੱਪਣੀ ਬਾਕੀ ਏ। ਜਾਗੇ ਲੋਕਾਂ ਦੀ ਅਜੇ ਤੁਸੀਂ ਵੇਖਣੀ ਝਾਕੀ ਏ। ਜਾਗੇ ਲੋਕਾਂ ਦੀ ਅਜੇ ਤੁਸੀਂ ਵੇਖਣੀ ਝਾਕੀ ਏ। ਓ ਸਾਡੀ ਜਿੰਦ ਦੇ ਜਸ਼ਨ ਕਲੋਲ ਵੇ ਰਾਹੀਆ ਸੁਣ ਜਾਵੀਂ। ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਸਾਡੇ ਦਰਦਾਂ ਵਿੰਨ੍ਹੇ ਬੋਲ ਵੇ ਰਾਹੀਆ ਸੁਣ ਜਾਵੀਂ। ਤੇਰਾ ਵਕਤ ਬੜਾ ਅਨਮੋਲ ਵੇ ਰਾਹੀਆ ਸੁਣ ਜਾਵੀਂ। ਧੰਨਵਾਦ। ਸਾਡੇ ਬਹੁਤ ਹੀ।